ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਇੱਧਰ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਚਿੱਟੇ ਛੋਲਿਆਂ ਦੀ ਤੇ ਆਪਾਂ ਨੇ ਸਾਰੀ ਤਿਆਰੀ ਕਰ ਲਿੱਤੀ ਹੈ। ਦੇਖੋ ਜੀ, ਇੱਧਰ ਆਪਾਂ ਨੇ ਨਾ ਆਲੂ ਵੀ ਕੱਟ ਲਿੱਤੇ ਨੇ। ਪਹਿਲਾਂ ਰਾਤ ਆਪਾਂ ਨੇ ਛੋਲਿਆਂ ਨੂੰ ਨਾ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਨਾ ਲੂਣ ਪਾ ਕੇ ਭਿਉਂਤਾ ਤਾ ਤੇ ਸਵੇਰੇ ਫਿਰ ਆਪਾਂ ਨੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਏ ਤੇ ਹੁਣ ਇਹ ਉਬਲ ਕੇ ਨਾ ਚੰਗੀ ਤਰ੍ਹਾਂ ਤਿਆਰ ਹੋ ਗਏ ਨੇ। ਤੇ ਇੱਧਰ ਆਪਾਂ ਨੇ ਪੇਸਟ ਬਣਾ ਲਿਆ ਏ, ਇੱਧਰ ਆਪਾਂ ਨੇ ਟਮਾਟਰਾਂ ਦੀ ਪਿਊਰੀ ਬਣਾ ਲਈ ਹੈ ਤੇ ਦੂਜੇ ਪਾਸੇ ਆਪਾਂ ਨੇ ਤੇਲ ਰੱਖ ਦਿੱਤਾ ਏ ਕੜਾਹੀ 'ਚ ਪਾ ਕੇ ਚੰਗੀ ਤਰ੍ਹਾਂ ਗਰਮ ਹੋ ਜਾਵੇ। ਚਲੋ ਜੀ, ਹੁਣ ਲਾ ਦਈਏ ਆਪਾਂ ਸਬਜ਼ੀ ਨੂੰ ਤੜਕਾ ਤੇ ਨਾਲ ਆਪਾਂ ਬਣਾਵਾਂਗੇ ਬਿਨਾਂ ਤੰਦੂਰ ਤੋਂ ਨਾ ਰੋਟੀਆਂ, ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਏ। ਦੇਖੋ ਜੀ, ਹੁਣ ਤਾਂ ਨਾ ਬਹੁਤ ਜ਼ਿਆਦਾ ਨਾ ਤਿੱਖੀ ਧੁੱਪਾਂ ਨਿਕਲਣ ਲੱਗ ਗਈ, ਤਿੰਨ ਦਿਨ ਹੋ ਗਏ ਨੇ। ਭਾਦੋ ਨੇ ਆਪਣਾ ਨਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਸਾਡੇ ਵੀ ਇੱਧਰ ਖੇਤਾਂ ਵਿੱਚ ਲੱਗੇ ਹੋਏ ਨੇ ਸਪਰੇਅ ਕਰਨ ਵਾਸਤੇ ਤੇ ਖੇਤ ਜਾਣੀ ਹੈ ਰੋਟੀ। ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਸਬਜ਼ੀ ਬਣਾ ਲਈਏ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਜੀਰੇ ਦਾ। ਮਸਾਲਾ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਸੁੱਕੇ ਮਸਾਲੇ। ਹੈ ਰੇਖਾ, ਅੱਜ ਦੇਖ ਲੈ ਕਿੰਨੀ ਗਰਮੀ ਹੈ,
ਹਾਂਜੀ। ਹਾਂ, ਅੱਜ ਤਾਂ ਗਰਮੀ ਹੈਗੀ।
ਪੂਰੀ ਐਨ ਤਿੱਖੀ ਧੁੱਪਾਂ ਨਿਕਲੀ ਅੱਜ।
ਬਹੁਤ ਜ਼ਿਆਦਾ ਹੈ।
ਪਹਿਲਾਂ ਕਹੀ ਜਾਂਦੇ ਤੇ ਰੱਬਾ ਮੀਂਹ ਪਾ ਦੇ, ਹੁਣ ਗਰਮੀ ਨੂੰ ਕਹੀ ਜਾਂਦੇ ਹਾਏ ਗਰਮੀ ਇੰਨੀ ਹੈ।
ਹਾਂ।
ਮੈਂ ਤਾਂ ਕਹਿੰਦੀ ਅੱਜ ਇਹ ਖੇਤ ਵਿੱਚ ਰੋਟੀ ਜਾਊਗੀ ਸਾਰੇ ਜਣਿਆਂ ਦੀ। ਸੁਨੇਹਾ ਆ ਵੀ ਗਿਆ ਰੋਟੀ ਦਾ ਰੇਖਾ,
ਹਾਂ ਹਾਂ। ਨਹੀਂ, ਲੈ ਕੇ ਲੈ ਕੇ ਜਾਈਏ।
ਭੁੱਖ ਲੱਗਦੀ ਆ, ਉੱਥੇ ਹੀ ਲੈ ਜੂਗਾ ਛੋਟੂ। ਚਲੋ ਜੀ, ਆਪਾਂ ਨੇ ਹੁਣ ਪਾ ਦਿੱਤੀ ਹੈ ਟਮਾਟਰਾਂ ਦੀ ਪਿਊਰੀ। ਰੋਟੀ ਦਾ ਕੰਮ ਨਿਬੇੜ ਕੇ ਨਾ ਫਿਰ ਅਸੀਂ ਸਾਰੀ ਫੈਮਿਲੀ ਨੇ ਪਟਿਆਲੇ ਜਾ ਕੇ ਆਉਣਾ ਹੈ।
ਹਾਂ। ਠੀਕ ਹੈ।
ਹੈਂ, ਬਾਅਦ ਵਿੱਚ ਤੇ ਨਾ ਉਹਨਾਂ ਨੂੰ ਨਾ ਦਸ ਵਜੇ ਨਾ ਚਾਹ ਦੇਤੀ ਸਪਰੇਅ ਵਾਲਿਆਂ ਨੂੰ, ਇੱਕ ਦੇ ਦੀ ਸਾਢੇ ਤਿੰਨ ਵਜੇ ਚਾਹ, ਠੀਕ ਆ?
ਹਾਂ। ਠੀਕ ਹੈ। ਠੀਕ ਹੈ।
ਸਾਨੂੰ ਆਉਣ ਲੱਗਿਆ ਨੂੰ ਕਵੇਲਾ ਹੋ ਜਾਣਾ ਹੈ, ਸਾਨੂੰ ਸਾਢੇ ਅੱਠ ਨੌ ਤਾਂ ਵੱਜੇ ਜਾਣੇ ਸ਼ਾਮ ਦੇ। ਅੱਛਾ ਹਾਂ, ਬਸ ਇੰਨਾ ਕੁ ਜ਼ਿੰਮੇਵਾਰੀ ਨਾਲ ਚਾਹ ਦੇ ਦਿਓ, ਸਪਰੇਅ ਕਰਦੇ ਆ।
ਠੀਕ ਹੈ, ਠੀਕ ਹੈ।
ਆਪਣਾ ਮਸਾਲਾ ਨਾ ਬਹੁਤ ਵਧੀਆ ਐਨ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਮਸਾਲੇ ਨੇ ਤੇਲ ਵੀ ਛੱਡ ਦਿੱਤਾ ਹੈ। ਚਲੋ ਜੀ, ਹੁਣ ਆਪਾਂ ਕਲਰ ਵਾਸਤੇ ਪਾ ਦਿੰਦੇ ਇਹਦੇ ਵਿੱਚ ਇੱਕ ਚਮਚਾ ਦੇਗੀ ਮਿਰਚ ਦਾ। ਤੇ ਆਪਾਂ ਪਾ ਦਈਏ ਥੋੜਾ ਜਿਹਾ ਪਾ ਦਈਏ ਵਿੱਚ ਪਾਣੀ ਤਾਂ ਕਿ ਆਪਣਾ ਮਸਾਲਾ ਨਾ ਚੰਗੀ ਤਰ੍ਹਾਂ ਐਨ ਭੁੰਨ ਹੋ ਜਾਵੇ।
ਹੁਣ ਆਪਾਂ ਇਹਦੇ ਵਿੱਚ ਹੁਣ ਆਪਾਂ ਇਹਦੇ ਵਿੱਚ ਆਲੂ ਤੇ ਪਾ ਦਈਏ ਚਿੱਟੇ ਛੋਲੇ। ਹੁਣ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਆਏ ਹਾਏ। ਚਲੋ ਜੀ, ਹੁਣ ਆਪਣੀ ਸਬਜ਼ੀ ਲੱਗ ਗਿਆ ਤੜਕਾ ਤੇ ਇਹਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ। ਹੁਣ ਮਿਲਦੇ ਆਪਾਂ ਥੋੜੀ ਦੇਰ ਤੱਕ, ਜਦ ਆਪਾਂ ਬਣਾਵਾਂਗੇ ਰੋਟੀ। ਚਲੋ ਜੀ, ਆਪਣੀ ਨਾ ਇੱਧਰ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਜਿੰਨੇ ਕੁ ਆਪਾਂ ਨੂੰ ਨਾ ਗਾੜੀ ਸਬਜ਼ੀ ਚਾਹੀਦੀ ਹੈ ਨਾ, ਆਪਾਂ ਉਸ ਤਰ੍ਹਾਂ ਦੀ ਉਹ ਬਣਾਈ ਹੈ ਤੇ ਬਹੁਤ ਵਧੀਆ ਆਪਣੀ ਸਬਜ਼ੀ ਦੀ ਆਈ ਹੈ ਲੁੱਕ। ਚਲੋ ਜੀ, ਹੁਣ ਆਪਾਂ ਦੂਜੇ ਪਾਸੇ ਬਣਾ ਲਈਏ ਰੋਟੀ ਬਿਨਾਂ ਤੰਦੂਰ ਤੋਂ, ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਜੀ, ਆਪਾਂ ਨੇ ਨਾ ਇੱਧਰ ਦੋ ਤਵੇ ਲੈਣੇ ਆ, ਆਪਾਂ ਇਹਨੂੰ ਵੀ ਗਰਮ ਕਰ ਲੈਂਦੇ ਆ। ਇੰਨੇ ਗਰਮ ਹੁੰਦਾ। ਦੇਖੋ ਜੀ, ਆਪਾਂ ਨੇ ਜਿਹੜੀ ਇਹ ਰੋਟੀ ਬਣਾਉਣੀ ਹੈ ਨਾ, ਆਏ ਨਹੀਂ ਹੈਗਾ ਵੀ ਇਹ ਪਤਲੀ ਪਤਲੀ, ਆਪਾਂ ਨੇ ਪਤਲੀ ਰੋਟੀ ਬਣਾਉਣੀ ਹੈ ਨਾ, ਤੇ ਪੇੜਾ ਨਾ ਇਸ ਸਾਈਜ਼ ਦਾ ਲੈਣਾ ਹੈ ਜਿਹੜੀ ਨਾ ਵੀ ਐਨ ਗੁੱਦ ਵਾਲੀ ਰੋਟੀ ਬਣੇ। ਜੇ ਆਪਾਂ ਪਤਲੀ ਰੋਟੀ ਬਣਾਉਂਗੇ ਨਾ, ਉਹ ਰੋਟੀ ਨੇ ਫਿਰ ਸੁੱਕ ਜਾਣਾ ਹੈ, ਉਹ ਖਾਣ ਦੇ ਵਿੱਚ ਨਾ ਫਿਰ ਵਧੀਆ ਨਹੀਂ ਲੱਗਣੀ ਹੈਗੀ। ਦੇਖੋ ਜੀ, ਜੇ ਸਾਡਾ ਦਿਲ ਕਰਦਾ ਨਾ, ਅਸੀਂ ਤਾਂ ਘਰੇ ਬਿਨਾਂ ਤੰਦੂਰ ਤੇ ਰੋਟੀ ਬਣਾ ਕੇ ਜ਼ਰੂਰ ਖਾਂਦੇ ਆ ਤੇ ਬਹੁਤ ਜ਼ਿਆਦਾ ਨਾ ਵਧੀਆ ਲੱਗਦੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਇੰਨੇ ਆਪਣਾ ਤਵਾ ਗਰਮ ਹੁੰਦਾ, ਇੰਨੇ ਆਪਾਂ ਦੂਜੇ ਰੋਟੀ ਦੀ ਵੀ ਕਰ ਲੈਂਦੇ ਤਿਆਰੀ। ਜਿੰਨੀ ਰੋਟੀ ਨਾ ਥੋੜੀ ਜਿਹੀ ਮੋਟੀ ਹੋਊਗੀ ਨਾ, ਉਨੀ ਖਾਣ ਦੇ ਵਿੱਚ ਵਧੀਆ ਲੱਗਦੀ ਹੈ। ਦੇਖੋ ਜੀ, ਹੁਣ ਕੀ ਕਰਨਾ ਆਪਾਂ ਨੇ, ਆਪਾਂ ਨੇ ਰੋਟੀ ਵੇਲ ਲਿੱਤੀ ਹੈ ਤੇ ਆਪਾਂ ਨੇ ਇੱਕ ਕੌਲੀ ਦੇ ਵਿੱਚ ਰੱਤਾ ਹੈ ਪਾਣੀ। ਇਹਨੂੰ ਕੀ ਕਰਨਾ ਆਪਾਂ ਨੇ, ਹਲਕੇ ਹਲਕੇ ਹੱਥਾਂ ਨਾਲ ਨਾ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ, ਹਲਕੇ ਹਲਕੇ ਹੱਥਾਂ ਨਾਲ ਨਾ ਇਸ ਤਰ੍ਹਾਂ ਇਹ ਰੋਟੀ ਦੇ ਉੱਪਰ ਲਾਉਣਾ ਹੈ ਪਾਣੀ। ਤੇ ਦੋ ਦੋਨਾਂ ਸਾਈਡ ਨਹੀਂ ਪਾਣੀ ਲਾਉਣਾ ਹੈਗਾ, ਬਸ ਜਿਹੜੀ ਇੱਕ ਸਾਈਡ ਇਹ ਪਾਣੀ ਲਾਉਣਾ ਹੈ। ਦੇਖੋ, ਆਪਾਂ ਨੇ ਐ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਲਿਆ ਪਾਣੀ ਦੇ ਨਾਲ, ਐਨ ਪੂਰੀ ਗਿੱਲੀ ਹੋ ਗਈ ਆਪਣੀ ਰੋਟੀ। ਤੇ ਆਪਾਂ ਨੇ ਹੁਣ ਕੀ ਕਰਨਾ ਨਾ ਜੀ, ਜਿਹੜੀ ਸਾਈਡ ਤੇ ਪਾਣੀ ਲੱਗਿਆ ਹੋਇਆ ਨਾ, ਉਹ ਸਾਈਡ ਆਪਾਂ ਨੇ ਕੀ ਕਰਨੀ ਹੈ ਨਾ, ਉਹ ਤਵੇ ਤੇ ਪਾਉਣੀ ਆਪਾਂ ਨੇ ਉਹ ਸਾਈਡ। ਦੇਖੋ, ਇੰਨੀ ਜ਼ਿਆਦਾ ਵਧੀਆ ਰੋਟੀ ਬਣ ਕੇ ਹੋ ਜਾਣੀ ਨਾ ਤਿਆਰ।
ਦੇਖੋ ਜੀ, ਘੱਟ ਖਰਚੇ ਦੇ ਵਿੱਚ ਨਾ ਤੁਹਾਨੂੰ ਤੰਦੂਰ ਲਿਆਉਣ ਦੀ ਵੀ ਲੋੜ ਨਹੀਂ ਹੈਗੀ, ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਰੋਟੀ ਬਣਾ ਕੇ ਖਾ ਸਕਦੇ ਆ। ਹੁਣ ਆਪਾਂ ਨੇ ਇਹਨੂੰ ਕੀ ਕਰਨਾ ਨਾ, ਇਹਦਾ ਗੈਸ ਕਰ ਦੇਣਾ ਘੱਟ ਤੇ ਇਸ ਤਰ੍ਹਾਂ ਤਵੇ ਨੂੰ ਇਸ ਤਰ੍ਹਾਂ ਨਾ ਇਸ ਤਰ੍ਹਾਂ ਮੁੱਦਾ ਮਾਰ ਦੇਣਾ। ਰੋਟੀ ਬਣ ਕੇ ਹੋ ਗਈ ਹੈ ਤਿਆਰ, ਬਹੁਤ ਵਧੀਆ ਰੋਟੀ ਬਣੀ ਹੈ ਆਪਣੀ। ਤੇ ਆਪਾਂ ਦੂਸਰੀ ਰੋਟੀ ਨੂੰ ਵੀ ਇਸ ਤਰ੍ਹਾਂ ਹੀ ਪਾਣੀ ਲਾ ਲੈਂਦੇ ਆ। ਦੇਖੋ ਜੀ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਰੋਟੀ। ਆਪਣੀ ਰੋਟੀ ਦੇ ਉੱਪਰ ਨਾ ਕਿੰਨੇ ਸੋਹਣੇ ਬੁਲਬੁਲੇ ਜਿਹੇ ਆਉਣ ਲੱਗ ਗਏ ਨੇ। ਤੇ ਆਪਾਂ ਹੁਣ ਇੱਧਰ ਪਾਸਾ ਬਦਲਾ ਦਿੰਦੇ ਆ। ਦੇਖੋ ਜੀ, ਘੱਟ ਸਮੇਂ ਦੇ ਵਿੱਚ ਨਾ ਫਟਾਫਟ ਰੋਟੀਆਂ ਬਣ ਕੇ ਹੋ ਗਈਆਂ ਨੇ ਆਪਣੀਆਂ ਤਿਆਰ। ਦੇਖੋ ਜੀ, ਗਰਮ ਗਰਮ ਰੋਟੀ ਖਾਣ ਦਾ ਹੀ ਸਵਾਦ ਹੈ। ਬਸ ਇੱਕ ਪਾਸੇ ਬਣੀ ਜਾਵੇ, ਇੱਕ ਪਾਸੇ ਬਸ ਆਪਣੀ ਰੋਟੀਆਂ ਖਾ ਲਓ। ਚਲੋ ਜੀ, ਆਪਣੀ ਇੱਧਰ ਵੀ ਰੋਟੀ ਬਣ ਕੇ ਹੋ ਗਈ ਹੈ ਤਿਆਰ। ਦੇਖ ਲਓ, ਪਾਉਂਦੀ ਸਾਰੇ ਨਾ ਐਨ ਵਿੱਚੋਂ ਬੁਲਬੁਲੇ ਜਿਹੇ ਨਿਕਲਣੇ ਸ਼ੁਰੂ ਹੋ ਗਏ ਨੇ। ਜੇ ਬੁਲਬੁਲਿਆਂ ਲਈ ਇਸ ਤਰ੍ਹਾਂ ਨਿਕਲਣਾ ਤੇ ਰੋਟੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਦੇਖੋ ਜੀ, ਤੁਸੀਂ ਨਾ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ ਤੰਦੂਰੀ ਰੋਟੀ, ਉਹ ਵੀ ਰੋਟੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਦੇਖੋ ਬੁਲਬੁਲਾ ਤਾਂ ਦੇਖੋ ਕਿੰਨਾ ਵਧੀਆ ਨਿਕਲਿਆ ਉੱਪਰ। ਬਸ ਇੱਕ ਗੈਸ ਤੇ ਲੋਟ ਹੈ। ਦੇਖੋ ਜੀ, ਆਪਣੀ ਰੋਟੀ ਕਿੰਨੀ ਸੋਹਣੀ ਬਣ ਕੇ ਹੋ ਗਈ ਹੈ ਤਿਆਰ। ਬਿਲਕੁਲ ਵੀ ਐਂ ਹੇਠਾਂ ਨਹੀਂ ਗਿਰੀ ਹੈਗੀ, ਐ ਤਵੇ ਦੇ ਉੱਪਰ ਟਿਕੀ ਪਈ ਹੈ। ਚਲੋ ਜੀ, ਆਪਣੀ ਰੋਟੀ ਇੱਕ ਨੰਬਰ ਬਣ ਕੇ ਹੋ ਗਈ ਹੈ ਤਿਆਰ। ਦੇਖੋ ਜੀ, ਗਰਮੀ ਬਹੁਤ ਹੈ ਇੱਥੇ, ਪੱਖਾ ਕਰਿਆ ਹੋਇਆ ਬੰਦ, ਇਹਦੇ ਵਿੱਚ ਨਾ ਵੀਡੀਓ ਦੇ ਆਵਾਜ਼ ਆਈ ਜਾਂਦੀ ਹੈ।
ਇੰਨੇ ਰੋਟੀ ਆਪਣੀ ਬਣਦੀ ਆ, ਇੰਨੇ ਦੂਜੀ ਰੋਟੀ ਤਿਆਰੀ ਕਰਕੇ ਰੱਖ ਲਵਾਂ। ਦੇਖੋ ਜੀ, ਇਹਦੇ ਵਿੱਚ ਨਾ ਤੁਸੀਂ ਧਨੀਆ ਵੀ ਪਾ ਸਕਦੇ ਆ, ਫਿਰ ਉਹ ਨਾ ਗ੍ਰੀਨ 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 ਜੀ ਰੋਟੀ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਚੱਲ ਮੇਰੇ ਕੋਲ ਤਾਂ ਹੁਣ ਧਨੀਆ ਹੈ ਨਹੀਂ, ਤਾਂ ਹੁਣ ਤਾਂ ਮੈਂ ਸਿੰਪਲ ਤਰੀਕੇ ਨਾਲ ਰੋਟੀ ਬਣਾਈ ਆ। ਵਿੱਚ ਨਾ ਜਿਵੇਂ ਤੁਸੀਂ ਆਲੂ ਵੀ ਪਾ ਸਕਦੇ ਹੋ, ਉਹ ਵੀ ਰੋਟੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਦੇਖੋ ਰੋਟੀ ਦੇਖੋ ਆਪਣੀ ਕਿੰਨੀ ਸੋਹਣੀ ਬਣੀ ਆ, ਬਿਲਕੁਲ ਵੀ ਹੇਠਾਂ ਗਿਰੀ ਨਹੀਂ ਹੈਗੀ ਤੇ ਇਹਨੇ ਇਸ ਤਰੀਕੇ ਨਾਲ ਹੀ ਪੱਕ ਜਾਣਾ। ਬੱਲੇ, ਰੋਟੀ ਤਾਂ ਆਪਣੇ ਆਪ ਹੀ ਰੜ ਕੇ ਹੇਠਾਂ ਗਿਰ ਗਈ। ਦੇਖੋ ਜੀ, ਬਹੁਤ ਵਧੀਆ ਰੋਟੀ ਬਣੀ ਆਪਣੀ ਇਹ ਵੀ। ਦੇਖੋ ਜੀ, ਰੋਟੀ ਪਕਾਉਣੀ ਕੋਈ ਔਖੀ ਨਹੀਂ ਹੈਗੀ, ਬਹੁਤ ਹੀ ਸੌਖੇ ਤਰੀਕੇ ਨਾਲ ਰੋਟੀ ਬਣੀ ਆਪਣੀ। ਚਾਹੇ ਤੁਸੀਂ ਨਾ ਇਸ ਤਰੀਕੇ ਨਾਲ ਮੱਕੀ ਦੀਆਂ ਰੋਟੀਆਂ ਵੀ ਬਣਾ ਸਕਦੇ ਹੋ, ਉਹ ਵੀ ਜ਼ਿਆਦਾ ਬਹੁਤ ਸਵਾਦ ਲੱਗਦੀਆਂ ਨੇ। ਕਿੰਨੀਆਂ ਰੋਟੀਆਂ ਖਾਉਂਗੀ ਅੱਜ ਤੰਦੂਰ ਵਾਲੀ ਰੋਟੀ?
हम दो ही खाएगा।
ਦੋਏ ਖਾਏਂਗੀ?
हाँ।
ਕਿਵੇਂ ਪੱਕਦੀ ਹੈ ਭਲਾ ਇਹ ਰੋਟੀ?
पता नहीं।
ਪਾਣੀ ਲਾ ਕੇ ਨਾ, ਪਹਿਲਾਂ ਹੇਠਾਂ ਪਾਣੀ ਲਾ ਲੈਣਾ ਏ।
हाँ। हाँ।
ਪਾਣੀ ਲਾ ਕੇ ਨਾ ਥੋੜਾ ਤਵਾ ਗਰਮ ਹੋਣਾ ਚਾਹੀਦਾ ਏ। ਜਿਹੜਾ ਪਾਣੀ ਵਾਲਾ ਪਾਸਾ ਨਾ, ਉਹਨੂੰ ਉੱਪਰ ਨਹੀਂ ਰੱਖਣਾ ਹੈਗਾ, ਉਹਨੂੰ ਇਸ ਤਰ੍ਹਾਂ ਪਾ ਦੇਣਾ।
हाँ। अच्छा।
ਬਹੁਤ ਜ਼ਿਆਦਾ ਰੋਟੀ ਵਧੀਆ ਲੱਗਦੀ ਹੈ।
इसको कहते हैं तंदूरी रोटी।
ਤੰਦੂਰੀ ਰੋਟੀ। ਜਿਵੇਂ ਮਰਜ਼ੀ ਆਪਣੇ ਤਵੇ ਤੇ ਬਣਾ ਸਕਦੇ ਆ, ਤੰਦੂਰ ਲਿਆਉਣ ਦੀ ਵੀ ਲੋੜ ਨਹੀਂ ਹੈਗੀ।
अच्छा।
ਹੂੰ ਦੇਖ ਇੱਧਰ ਆਪਣੀ ਰੋਟੀ ਨੂੰ ਨਾ ਕਿਸ ਤਰ੍ਹਾਂ ਬੁਲਬੁਲੇ ਆਉਣੇ ਸ਼ੁਰੂ ਹੋ ਗਏ ਨਾ।
हाँ हाँ।
ਇਹ ਬੁਲਬੁਲੇ ਵਾਲੀ ਰੋਟੀ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਹੁਣ ਗੈਸ ਆਪਾਂ ਨੇ ਐਨ ਫੁੱਲ ਕਰਿਆ ਹੋਇਆ। ਦੇਖ ਇੱਧਰ ਹੁਣ ਆਪਾਂ ਨੇ ਦੇਖ ਰੋਟੀ ਆਹ ਇਸ ਤਰ੍ਹਾਂ ਬੇਲ ਲਈ ਨਾ, ਬੇਲ ਕੇ ਇਹਦੇ ਉੱਪਰ ਨਾ ਇੱਕ ਨਾ ਪਾਣੀ ਲਾ ਦੇਣਾ ਹੈ।
हाँ।
ਇਸ ਤਰ੍ਹਾਂ ਬਣਦੀ ਹੈ ਤੰਦੂਰੀ ਰੋਟੀ। ਹੁਣ ਆਹ ਤਵਾ ਰੱਖਿਆ ਹੋਇਆ, ਤਵੇ ਦੇ ਉੱਪਰ ਨਾ ਇਸ ਤਰ੍ਹਾਂ ਤਵਾ ਮੁੱਦਾ ਮਾਰ ਦੇਣਾ।
फिर पक जाएगा।
ਹਾਂ, ਇਹਨੂੰ ਉੱਪਰ ਪੱਕਣੀ ਆ। ਆਪਾਂ ਨੇ ਬਿਲਕੁਲ ਵੀ ਰੋਟੀ ਨਾ ਗੈਸ ਤੇ ਨਹੀਂ ਪਕਾਉਣੀ ਹੈਗੀ।
अच्छा।
ਹਾਂ, ਇਹ ਬਣਦੀ ਹੈ ਤੰਦੂਰੀ ਰੋਟੀ ਤੇ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਨਾ। ਆਪਾਂ ਨੇ ਅੱਜ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਈ ਹੋਈ ਆ ਤੇ ਉਹਦੇ ਨਾਲ ਖਾਵਾਂਗੇ ਗਰਮ ਗਰਮ ਰੋਟੀ, ਤੇ ਆਪਾਂ ਚੋਪੜਾਂਗੇ ਅੱਜ ਦੇਸੀ ਘਿਓ ਨਾਲ। ਇੱਧਰ ਮੈਂ ਦੇਸੀ ਘਿਓ ਦਾ ਡੱਬਾ ਵੀ ਚੱਕ ਲਿਆਂਦਾ। ਇੱਕ ਲਿਆਵਾਂ ਚਮਚਾ।
ਚਲ ਚਮਚਾ ਤਾਂ ਵਿੱਚ ਹੀ ਦਾ। ਦੇਸੀ ਘਿਓ ਦੀ ਰੋਟੀ ਚੋਪੜੀ ਹੋਈ ਨਾ ਰੇਖਾ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ।
हाँ
ਜਿੰਨੀ ਥੋੜੀ ਜਿਹੀ ਮੋਟੀ ਰੋਟੀ ਪਕਾਵੇ ਨਾ, ਉਨੀ ਤਾਂ ਨਾਲੇ ਸੁੱਕਦੀ ਨਹੀਂ ਹੈਗੀ, ਨਾਲੇ ਖਾਣ ਵਿੱਚ ਵੀ ਵਧੀਆ ਲੱਗਦੀ ਹੈ।
हाँ, इसके नाम तंदूरी हो गया।
ਹਾਂ, ਇਹਦਾ ਨਾਮ ਹੈਗਾ ਇਹ ਤੰਦੂਰੀ ਰੋਟੀ। ਦੇਖ ਆਪਣੀ ਰੋਟੀ ਕਿੰਨੀ ਸੋਹਣੀ ਬਣ ਕੇ ਹੋ ਗਈ ਤਿਆਰ ਹੈ।
हम्म।
ਥੋੜਾ ਜਿਹਾ ਇਹਨੂੰ ਸੇਕ ਹੋਰ ਲੱਗ ਜਾਂਦੇ। ਗਰਮ ਗਰਮ ਰੋਟੀ ਖਾਣ ਦਾ ਹੀ ਸਵਾਦ ਹੈ। ਜਿਹੜਾ ਤੁਸੀਂ ਹੋਟਲਾਂ ਦੇ ਵਿੱਚ ਜਾ ਕੇ ਰੋਟੀ ਨਹੀਂ ਖਾਂਦੇ ਹੈਗੇ, ਉਹ ਤੰਦੂਰ ਵਿੱਚ ਬਣਾਉਂਦੇ ਆ, ਬਣਾਉਂਦੇ ਪਰ ਇਸ ਤਰੀਕੇ ਬੜੀ ਤੰਦੂਰੀ ਰੋਟੀ ਬਣਾਈ ਹੈ।
हाँ हाँ, बहुत अच्छा है।
ਮੂੰਹ 'ਚ ਆਉਣ ਲੱਗ ਗਿਆ ਹੋਣਾ ਪਾਣੀ।
हाँ, हम खाया नहीं है कभी भी, हम पहले बार ही खाए।
ਐਂ ਕਰ ਇੱਕ ਕੰਮ, ਹੁਣ ਰੋਟੀ ਦਾ ਕੰਮ ਤਾਂ ਆਪਣਾ ਨਿਬੜ ਗਿਆ। ਇਹਨਾਂ ਨੂੰ ਉੱਥੇ ਨਾ ਟੂਟੀ ਹੇਠਾਂ ਰੱਖ ਦੇ, ਧੋ ਹੋ ਜਾਣਗੇ ਸਾਰੇ ਭਾਂਡੇ। ਆ ਵੀ ਗੈਸ ਵਿਹਲਾ ਕਰ ਦੇਣਾ। ਇਹ ਵੀ ਮੈਂ ਗਰਮ ਗਰਮ ਰੋਟੀ ਚੋਪੜ ਦਵਾਂ। ਅੱਜ ਪਹਿਲੀ ਵਾਰ ਕਹਿੰਦੀ ਮੈਂ ਤੰਦੂਰੀ ਰੋਟੀ ਖਾਣੀ ਹੈ, ਛੋਲਿਆਂ ਦੀ ਸਬਜ਼ੀ ਨਾਲ ਖਾਈ, ਵਿੱਚ ਪਾਈ ਦੇਸੀ ਘਿਓ ਦਾ ਚਮਚਾ, ਠੀਕ ਆ?
हाँ, ठीक है।
ਦੇਖੋ ਜੀ, ਤੁਸੀਂ ਇਹਨੂੰ ਨਾ ਇਸ ਤਰ੍ਹਾਂ ਵੀ ਪਕਾ ਸਕਦੇ ਹੋ। ਆਹ ਲੈ ਫੜ, ਝਾੜ ਦੇ ਵਿੱਚ ਟੂਟੀ ਦੇ ਤੈਅ ਮਾਰ ਕੇ ਵਿੱਚ ਰੱਖ ਦੇ। ਚੱਲ ਫੇਰ ਵੀ ਸਾਢੇ ਨੌ ਵਜੇ ਨੂੰ ਆਪਣੀ ਰੋਟੀ ਬਣ ਕੇ ਹੋ ਗਈ ਹੈ ਤਿਆਰ। ਹੁਣ ਗਰਮ ਗਰਮ ਖਾ ਲਓ ਸਾਰੇ।
तंदूरी रोटी दे दीजिए।
ਬਸ ਹੁਣ ਸਾਰਿਆਂ ਨੇ ਇਕੱਠਿਆਂ ਨਹੀਂ ਖਾ ਲੈਣੀ ਆ। ਬੱਲੇ ਤੰਦੂਰੀ ਰੋਟੀ ਦਾ ਰੜਕੇ ਵੀ ਹੇਠਾਂ ਨਾ ਗਿਰ ਜੀ। ਦੇਖੋ ਜੀ, ਆਪਾਂ ਨੇ ਆ ਦੇਖੋ ਆਪਣੀ ਰੋਟੀ ਕਿੰਨੀ ਸੋਹਣੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਖਾਣ ਲੱਗੇ ਆ ਰੋਟੀ। ਸਰਦਾਰ ਜੀ ਖਾਵੇ ਚਾਹੇ ਤੂੰ ਖਾ, ਜਿਹੜੇ ਮਰਜ਼ੀ ਖਾਓ, ਸਾਰਿਆਂ ਲਈ ਉਹ ਬਣਾਈ ਹੈ, ਠੀਕ ਹੈ?
ठीक है।
ਤੰਦੂਰੀ ਰੋਟੀ ਬਣ ਕੇ ਹੋ ਗਈਆਂ ਨੇ ਤਿਆਰ ਤੇ ਬਹੁਤ ਵਧੀਆ ਆਪਣੀ ਤੰਦੂਰੀ ਰੋਟੀ ਬਣੀ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣੀ ਆ। ਚਲੋ ਜੀ, ਹੁਣ ਆਪਾਂ ਲੱਗੇ ਆ ਰੋਟੀ ਖਾਣ ਤੇ ਆਪਾਂ ਤੁਹਾਨੂੰ ਨਾ ਥਾਲੀ ਸਜਾ ਕੇ ਮਿਲਦੇ ਆ। ਚਲੋ ਜੀ, ਹੁਣ ਖਾ ਲਈਏ ਰੋਟੀਆਂ। ਛੋਲਿਆਂ ਦੀ ਸਬਜ਼ੀ, ਦਹੀਂ ਨਾਲ ਸਲਾਦ ਤੇ ਤੰਦੂਰੀ ਹੈਗੀ ਰੋਟੀ ਤੇ ਬਹੁਤ ਜ਼ਿਆਦਾ ਟੇਸਟੀ ਲੱਗੂਗੀ।
ਸਿਖਾਇਆ। ਇਹ ਤਾਂ ਸਿਖਾਇਆ ਸਾਗ ਬੀਜਣ ਨਹੀਂ ਉਹ ਨਾ ਲਾਵੇ।
ਦਵਾਈ ਬਹੁਤ ਤੇਜ਼ ਆ ਜੀ।
हम्म, दवाई तेज है।
ਲਾਲ ਜੀ ਦਵਾਈ ਬਹੁਤ ਤੇਜ਼ ਆ।
हम्म।
ਹੋਰ।
आज तुम दूध क्यों नहीं दिया? हाँ, शाम को दूध देगा, तुम खा लो, उसके बाद दूध देना। और खाना। दीदी पटियाला चला गया। वीडियो का एंड इधर ही करते हैं, मिलते हैं अगली वीडियो में। Bye bye. देखिए मेरा दीदी अभी रिश्तेदारी पे गया हुआ है, लेकिन अभी तक आया नहीं है, पता नहीं कब तक आएगा। आठ बज गया। देखिए अभी हम जा रहे हैं कपड़ा नमाने के लिए। कपड़ा भी धो लिया, धोकर और सूखने के लिए भी डाल दिया था। अभी मौसम को बहुत ख़राब हुआ हुआ है, देखिए किस तरह से मौसम ख़राब है। और घर में कोई नहीं है, सिर्फ एक हम और मेरा पति ही है। मेरा पति वीडियो बना रहा है और हम कपड़े नमाने जा रहे हैं। दीदी का पास फोन किया था, दीदी बोल रहा है कि अभी एक घंटा और लगेगा। उसका बाद बोल रहे है कि हम खाना उना खाना भी उधर ही से खाकर आएगा। फिर हम क्या करेगा, इसको कपड़ा को रख देगा अंदर और इंतजार करेगा कब तक आएगा। देखिए आज कपड़ा धुलाया हुआ है, आएगा तो बोलेगा कि हाँ कपड़ा भी धुला दिया। देखिए किस तरह से मौसम आज खराब किया हुआ है, इस तरह से मौसम काला आ गया।
हम दीदी को फ़ोन किया था तो बोला है कि दीदी आने का समय गोलगप्पा लेकर आने के लिए। दीदी बोल रहे ठीक है हम लेकर आएगा। आज खाना आज खाना नहीं खाना, आज गोलगप्पा ही खाना है। मेरी इतना फेवरेट है गोलगप्पा, समोसा ये। चलिए मेरा तो काम हो गया, अब इसको लेके जा रहा है अंदर। तो दोनों जे जैकी को और जय जय को जैकी को दोनों को हम रोटी बना के खिला दिया। उसका बाद में उसको भी थोड़ा देर के बाद दीदी आएगा तो बोल देगा कुत्ते का रोटी हम खिला के आया। उसके बाद अंदर चलिए, काफी प्यारी हो गई है दीदी कपड़ा। चलिए ठीक है, मेरी दीदी आ जाएगा, उसका बाद में आपसे हम बात करेंगे। देखिए हम जैकी का पानी भी रख दिया और दीदी के आने का पहले ही हम पूरा काम कर के ख़त्म कर दिया। उसके बाद में अब जा रहे हैं रेस्ट करने। गया हुआ है दीदी पटियाला और शॉपिंग भी करके आएगा, रिश्तेदारी में भी गया हुआ उधर भी घूम कर आएगा, मिल के आएगा। अभी फिर एक बार जा रहा है फ़ोन करके पूछने के लिए, दीदी आप कब तक आ जाएगा आप बता दीजिए, नहीं तो इस तरह का लाइट जलते रहेगा, नहीं तो हम बंद कर देगा।